ਲੁਧਿਆਣਾ ਦਿਹਾਤੀ ਦੇ ਮੁੱਲਾਂਪੁਰ ਦਾਖਾ ਵਿਖੇ ਅੱਜ ਪੰਜਾਬ ਪੁਲਿਸ ਤੇ ਨਾਲ ਕੁਝ ਸਹਿਯੋਗੀ ਸੱਜਣਾਂ ਦੀ ਮਦਦ ਦੇ ਨਾਲ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਜਿਵੇਂ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਚਾਰ ਪੰਜ ਇੰਸੀਡੈਂਟ ਸਾਹਮਣੇ ਆਏ ਹੈ, ਜਿਸ ਵਿੱਚ ਚਾਈਨਾ ਡੋਰ ਕਰਕੇ ਟੂ ਵੀਲਰ ਤੇ ਜਾਣ ਸਮੇਂ ਜੋ ਰਾਈਡਰ ਸੀਗੇ, ਉਹਨਾਂ ਨੂੰ ਕਾਫੀ ਨੁਕਸਾਨ ਪਹੁੰਚਿਆ ਹੋਇਆ। ਕਈਆਂ ਦੇ ਗਲਾਂ 'ਚ ਵੀ ਕੱਟ ਆਏ ਨੇ, ਕਈਆਂ ਦੇ ਮੂੰਹ ਤੇ ਅੱਖਾਂ ਤੇ ਵੀ ਕੱਟ ਆਏ ਨੇ। ਜਿਸ ਕਰਕੇ ਅੱਜ ਮੁਹਿੰਮ ਦੇ ਤਹਿਤ ਅਸੀਂ ਸਾਰੇ ਟੂ ਵੀਲਰਸ ਦੇ ਮੂਹਰੇ ਇੱਕ iron wire type shield ਲਗਾ ਰਹੇ ਹਾਂ, ਜਿਸ ਨਾਲ ਅਗਰ ਕਿਸੇ ਪੁਲ ਤੇ, ਕਿਸੇ ਸੜਕ ਤੇ ਅਗਰ ਕੋਈ ਡੋਰ ਫਸੀ ਹੋਊਗੀ ਤਾਂ ਉਹ ਉਸ ਸ਼ਖਸ ਨੂੰ ਨੁਕਸਾਨ ਨਹੀਂ ਪਹੁੰਚਾਊਗੀ। ਜਿਸ ਤਹਿਤ ਅਸੀਂ ਅੱਜ ਲੋਕਾਂ ਨੂੰ ਇਸ ਚੀਜ਼ ਬਾਰੇ ਜਾਗਰੂਕ ਵੀ ਕਰ ਰਹੇ ਹਾਂ ਤੇ ਤੁਸੀਂ ਵੀ ਆਪਣੇ ਲੈਵਲ ਤੇ ਇਸ ਚੀਜ਼ ਦਾ ਇੰਤਜ਼ਾਮ ਕਰ ਸਕਦੇ ਹੋ ਤਾਂ ਕਿ ਅਸੀਂ ਵਿਸ਼ੇਸ਼ ਤੌਰ ਤੇ ਜਾਨਾਂ ਬਚਾ ਸਕੀਏ। ਇਸ ਦੇ ਨਾਲ ਨਾਲ ਅਸੀਂ ਪਿੰਡ ਦੇ ਸਰਪੰਚ, ਮੁੱਲਾਂਪੁਰ ਦਾਖਾ ਦੇ ਐਮਸੀ, ਇਹਨਾਂ ਦੇ ਜੋ ਨਗਰ ਕੌਂਸਲ ਦੇ ਮੁਲਾਜ਼ਮ, ਉਹਨਾਂ ਨੂੰ ਵੀ ਹਦਾਇਤ ਦਿੱਤੀ ਹੈ ਕਿ ਅਗਰ ਕਿਤੇ ਵੀ ਉਹਨਾਂ ਨੂੰ ਡੋਰ ਫਸੀ ਹੋਈ ਮਿਲਦੀ ਹੈ, ਉਹ ਸਾਰੀ ਰਿਮੂਵ ਕੀਤੀ ਜਾਵੇ ਤੇ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕੀਤਾ ਜਾਵੇ। ਇਹ ਸਾਡਾ ਪ੍ਰੀਵੈਂਟਿਵ ਐਕਸ਼ਨ ਪੁਲਿਸ ਵੱਲੋਂ ਕੀਤਾ ਜਾ ਰਿਹਾ ਵਾ। ਇਸ ਦੇ ਨਾਲ ਨਾਲ ਇਨਫੋਰਸਮੈਂਟ ਫਰੰਟ ਤੇ ਵੀ ਅਗਰ ਸਾਨੂੰ ਕੋਈ ਵੀ ਸ਼ਿਕਾਇਤ ਮਿਲਦੀ ਹੈ ਚਾਈਨਾ ਡੋਰ ਵੇਚਣ ਦੀ ਜਾਂ ਚਾਈਨਾ ਡੋਰ ਦਾ ਇਸਤੇਮਾਲ ਕਰਨ ਦੀ, ਤਾਂ ਸਾਡੇ ਵੱਲੋਂ ਤੁਰੰਤ ਪੁਲਿਸ ਪਾਰਟੀ ਭੇਜ ਕੇ ਰੇਡ ਕੀਤੀ ਜਾਂਦੀ ਹੈ। ਇਸ ਦੇ ਸੰਦਰਭ ਵਿੱਚ ਅਸੀਂ ਪਰਚੇ ਵੀ ਦਰਜ ਕੀਤੇ ਨੇ, ਅਰੈਸਟ ਵੀ ਕੀਤੀ ਹੈ ਤੇ ਕਾਫੀ ਚਾਈਨਾ ਡੋਰ ਬਰਾਮਦ ਵੀ ਕੀਤੀ ਹੈ। ਸੋ ਇਹ ਮੁਹਿੰਮ ਸਾਡੀ ਜਦ ਤੱਕ ਬਸੰਤ ਪੰਚਮੀ ਦਾ ਤਿਉਹਾਰ ਚੱਲਦਾ ਵਾ, ਜਾਰੀ ਰਹੂਗੀ। ਮੈਂ ਲੋਕਾਂ ਨੂੰ ਰਿਕੁਐਸਟ ਕਰੂੰਗਾ ਕਿ ਤੁਸੀਂ ਐਂਟਰਟੇਨਮੈਂਟ ਪਰਪਸ ਲਈ ਆਪਣੇ ਜੋ ਇਹ ਰਵਾਇਤੀ ਜੋ ਡੋਰਾਂ ਨੇ, ਉਹਨਾਂ ਦਾ ਇਸਤੇਮਾਲ ਕਰੋ ਤੇ ਪਤੰਗ ਉਡਾਉਣ ਲਈ ਕਦੇ ਵੀ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੇ, ਕਿਉਂਕਿ ਤੁਹਾਡੇ ਇੱਕ ਐਂਟਰਟੇਨਮੈਂਟ ਕਰਕੇ ਕਿਸੇ ਦੀ ਜਾਨ ਵੀ ਜਾ ਸਕਦੀ ਹੈ। ਇਸ ਕਰਕੇ ਅਸੀਂ ਆਸ-ਪਾਸ ਪਸ਼ੂ ਪੰਛੀ ਤੇ ਇਨਸਾਨਾਂ ਨੂੰ ਨੁਕਸਾਨ ਨਾ ਪਹੁੰਚੇ, ਉਸ ਚੀਜ਼ ਲਈ ਕੋਸ਼ਿਸ਼ ਕਰੀਏ ਕਿ ਅਸੀਂ ਰਵਾਇਤੀ ਡੋਰਾਂ ਦਾ ਇਸਤੇਮਾਲ ਕਰੀਏ ਤੇ ਚਾਈਨਾ ਡੋਰ ਦਾ ਇਸਤੇਮਾਲ ਬਿਲਕੁਲ ਵੀ ਨਾ ਕਰੀਏ। ਧੰਨਵਾਦ।